Khanna ਅਤੇ ਮੰਡੀ ਗੋਬਿੰਦਗੜ੍ਹ ਦੇ ਲੋਕਾਂ ਲਈ ਖਾਸ ਤੋਹਫ਼ਾ ਲੈ ਕੇ ਆਏ ਹਨ ਦਿਨੇਸ਼ ਅਰੋੜਾ ਅਤੇ ਏਕਤਾ ਅਰੋੜਾ। ਖੰਨਾ ਦੇ ਜੀਟੀ ਰੋਡ ਤੇ ਸੈਂਟਰਲ ਹੱਬ ਵਿਖੇ ਬਹੁਤ ਹੀ ਉੱਚ ਕੁਆਲਿਟੀ ਜਿਸ ਦਾ ਸੈਲੂਨ ਦੀ ਦੁਨੀਆ 'ਚ ਇੱਕ ਨਾਮ ਹੈ, ਉਹ ਅੱਜ ਖੰਨਾ ਵਿਖੇ ਖੁੱਲ੍ਹ ਗਿਆ ਹੈ, ਜਿਸ ਦਾ ਸ਼ਾਨਦਾਰ ਉਦਘਾਟਨ ਅੱਜ ਦੇ ਮੁੱਖ ਮਹਿਮਾਨ ਵਜੋਂ ਪਹੁੰਚੇ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਉਹਨਾਂ ਕਿਹਾ ਕਿ ਦ ਹੇਅਰ ਪੈਲੇਸ ਲੰਡਨ ਲਗਜ਼ਰੀ ਸੈਲੂਨ, ਜਿਸ ਦੀਆਂ ਦਿੱਲੀ ਵਿੱਚ 17 ਬ੍ਰਾਂਚਾਂ ਹਨ ਅਤੇ ਇਹਨਾਂ ਦੇ ਓਨਰ ਨੇ ਦੱਸਿਆ ਹੈ ਕਿ ਯੂਪੀ ਅਤੇ ਪੰਜਾਬ ਵਿੱਚ ਵੀ ਦੋ ਤਿੰਨ ਆਊਟਲੈਟ ਖੁੱਲ੍ਹ ਰਹੇ ਹਨ, ਜਿਨ੍ਹਾਂ ਦਾ ਹੈੱਡਕੁਆਰਟਰ ਦਿੱਲੀ 'ਚ ਹੈ, ਜਿਸ ਵਿੱਚ hair, makeup, beauty, nails, eyeliner, skin ਦੀ ਉੱਚ ਕੁਆਲਿਟੀ ਦੀ ਵਧੀਆ ਸਰਵਿਸ ਮਿਲੇਗੀ ਅਤੇ ਇਹਨਾਂ ਦੀ ਅਕੈਡਮੀ ਵਿੱਚ ਬੱਚੇ
Khanna में हमने अपना बिगेस्ट सैलून ओपन किया है पंजाब का और बड़ी उम्मीद है कि जिस तरीके से लग्जरी सैलून खोला है, उसी तरीके से लग्जरी सर्विस दे।
Khanna ਵਿਖੇ ਦਿਨੇਸ਼ ਅਰੋੜਾ ਜੀ ਤੇ ਏਕਤਾ ਅਰੋੜਾ ਜੀ ਨੇ ਆਪਣਾ ਹੇਅਰ ਪੈਲੇਸ ਸੈਲੂਨ ਅੱਜ ਉਹਨਾਂ ਨੇ ਖੋਲ੍ਹਿਆ ਹੈਗਾ। ਉਹਦੀ ਇਨੌਗਰੇਸ਼ਨ ਦੇ ਲਈ ਮੈਨੂੰ ਇੱਥੇ ਬੁਲਾਇਆ ਗਿਆ ਸੀਗਾ ਤੇ
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਅਤੇ ਮੰਡੀ ਗੋਬਿੰਦਗੜ੍ਹ ਦੇ ਲੋਕਾਂ ਲਈ ਖਾਸ ਤੋਹਫ਼ਾ ਲੈ ਕੇ ਆਏ ਹਨ ਦਿਨੇਸ਼ ਅਰੋੜਾ ਅਤੇ ਏਕਤਾ ਅਰੋੜਾ। ਖੰਨਾ ਦੇ ਜੀਟੀ ਰੋਡ ਤੇ ਸੈਂਟਰਲ ਹੱਬ ਵਿਖੇ ਬਹੁਤ ਹੀ ਉੱਚ ਕੁਆਲਿਟੀ ਜਿਸ ਦਾ ਸੈਲੂਨ ਦੀ ਦੁਨੀਆ 'ਚ ਇੱਕ ਨਾਮ ਹੈ, ਉਹ ਅੱਜ ਖੰਨਾ ਵਿਖੇ ਖੁੱਲ੍ਹ ਗਿਆ ਹੈ, ਜਿਸ ਦਾ ਸ਼ਾਨਦਾਰ ਉਦਘਾਟਨ ਅੱਜ ਦੇ ਮੁੱਖ ਮਹਿਮਾਨ ਵਜੋਂ ਪਹੁੰਚੇ ਖੰਨਾ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਨੇ ਆਪਣੇ ਕਰ ਕਮਲਾਂ ਨਾਲ ਕੀਤਾ। ਉਹਨਾਂ ਕਿਹਾ ਕਿ ਦ ਹੇਅਰ ਪੈਲੇਸ ਲੰਡਨ ਲਗਜ਼ਰੀ ਸੈਲੂਨ, ਜਿਸ ਦੀਆਂ ਦਿੱਲੀ ਵਿੱਚ 17 ਬ੍ਰਾਂਚਾਂ ਹਨ ਅਤੇ ਇਹਨਾਂ ਦੇ ਓਨਰ ਨੇ ਦੱਸਿਆ ਹੈ ਕਿ ਯੂਪੀ ਅਤੇ ਪੰਜਾਬ ਵਿੱਚ ਵੀ ਦੋ ਤਿੰਨ ਆਊਟਲੈਟ ਖੁੱਲ੍ਹ ਰਹੇ ਹਨ, ਜਿਨ੍ਹਾਂ ਦਾ ਹੈੱਡਕੁਆਰਟਰ ਦਿੱਲੀ 'ਚ ਹੈ, ਜਿਸ ਵਿੱਚ hair, makeup, beauty, nails, eyeliner, ਸਕਿਨ ਦੀ ਉੱਚ ਕੁਆਲਿਟੀ ਦੀ ਵਧੀਆ ਸਰਵਿਸ ਮਿਲੇਗੀ ਅਤੇ ਇਹਨਾਂ ਦੀ ਅਕੈਡਮੀ ਵਿੱਚ ਬੱਚੇ ਵਧੀਆ ਟ੍ਰੇਨਿੰਗ ਲੈ ਕੇ ਆਪਣੇ ਪੈਰਾਂ ਤੇ ਖੜੇ ਹੋ ਸਕਣਗੇ। ਇਸ ਮੌਕੇ ਦਿਨੇਸ਼ ਅਰੋੜਾ ਨੇ Punjab Live 18 ਨਿਊਜ਼ ਨਾਲ ਗੱਲਬਾਤ ਕਰਦਿਆਂ ਹੋਇਆਂ ਦੱਸਿਆ ਕਿ ਮਾਰਕੀਟ ਵਿੱਚ ਜਿੰਨੇ ਵੀ ਸੈਲੂਨ ਹਨ, ਸਾਡੀ ਸਰਵਿਸ ਉਹਨਾਂ ਤੋਂ ਕਿਤੇ ਜ਼ਿਆਦਾ ਵਧੀਆ ਅਤੇ ਘੱਟ ਰੇਟਾਂ ਤੇ ਲੋਕਾਂ ਨੂੰ ਮਿਲੇਗੀ। ਉਹਨਾਂ ਕਿਹਾ ਕਿ ਅਗਲੇ ਸਾਲ ਤੱਕ ਪੂਰੇ ਭਾਰਤ ਵਰਸ਼ ਵਿੱਚ 100 ਸੈਲੂਨ ਆਊਟਲੈਟ ਹੋਰ ਖੁੱਲ ਰਹੇ ਹਨ।
हमारी आज इनॉग्रेशन है Khanna में। हमने अपना बिगेस्ट सैलून ओपन किया है पंजाब का और बड़ी उम्मीद है कि जिस तरीके से लग्जरी सैलून खोला है, उसी तरीके से लग्जरी सर्विस दें और देंगे भी और अफोर्डेबल प्राइसेस पे देंगे। और आप लोगों के सपोर्ट से और Khanna के लोगों के, मंडी गोबिंदगढ़ के लोगों के सपोर्ट से कोशिश करेंगे कि अच्छा से अच्छा कर पाएँ यहाँ पंजाब के अंदर।
सर जी, इससे पहले कहाँ कहाँ पे सैलून आपके?
हमारे दिल्ली में 17 ब्रांचेज हैं इस टाइम पे। यूपी के अंदर हमारे आउटलेट आ रहे हैं, पंजाब के अंदर दो तीन आउटलेट और आ रहे हैं।
ਟੋਟਲ ਕਿਤਨੀ ਜਿਹੜੀ ਫਰੈਂਚਾਈਜ਼ ਖੁੱਲ
20 आउटलेट्स हमारे हैं इस टाइम पे।
जो सर्विस है, क्या क्या यहाँ पर?
क्या चेन है पूरी? आपका जो है हेडक्वार्टर कहाँ पर है, कैसे?
हमारा हेडक्वार्टर दिल्ली में है और पश्चिम विहार में, और सारे आउटलेट्स हमारे प्रीमियम लग्जरी आउटलेट्स हैं।
जैसे हर किसी का फ्यूचर प्लान होता है, आपका क्या है, एम क्या है, किस लेवल तक इसको लेकर जाना है?
We are planning to open 100 salons by next of year 2026 and Punjab में हम रैपिडली एक्सपैंड करने वाले हैं। इस साल 8-10 आउटलेट और लेके आने वाले हैं।
सर, कौन ये सलून में क्या क्या सर्विस अवेलेबल है?
हमारे पास hair, makeup, beauty, nails, eyelashes, skin courses academy के बहुत अफोर्डेबल प्राइसेस पे और बहुत लग्जरी सर्विसेज है।
नहीं जी, जैसे कंपटीशन का ज़माना है, आपके सलून में क्या ऐसा चीज़ है जो यूथ को आकर्षित करेगी? क्या आप लेकर आ रहे हैं?
<clears throat> एक तो हमारे जो प्राइसिंग है, मार्केट में जितने भी सैलॉन्स लग्जरी हमारे सेगमेंट के, उनसे बहुत रीजनेबल हैं और सर्विसेज की क्वालिटी उससे बहुत ज़्यादा प्रीमियम है हमारी। तो बेसिकली हम अफोर्डेबल प्राइसिंग पे बेस्ट लग्जरी सर्विस देने में बिलीव करते हैं।
ਤੇ Khanna ਵਿਖੇ ਦਿਨੇਸ਼ ਅਰੋੜਾ ਜੀ ਤੇ ਏਕਤਾ ਅਰੋੜਾ ਜੀ ਨੇ ਆਪਣਾ ਹੇਅਰ ਪੈਲੇਸ ਸਾਲੋਂ ਅੱਜ ਉਹਨਾਂ ਨੇ ਖੋਲ੍ਹਿਆ ਹੈਗਾ। ਉਹਦੀ ਇਨੌਗਰੇਸ਼ਨ ਦੇ ਲਈ ਮੈਨੂੰ ਇੱਥੇ ਬੁਲਾਇਆ ਗਿਆ ਸੀਗਾ ਤੇ ਦੋਨੋਂ ਕੇ ਦੋਨੋਂ, ਦਿਨੇਸ਼ ਜੀ ਤੇ ਏਕਤਾ ਜੀ ਤੇ ਇਹਨਾਂ ਦੇ ਫੈਮਿਲੀ ਮੈਂਬਰਸ ਮੈਨੂੰ ਕੁਝ ਦਿਨ ਪਹਿਲਾਂ ਮਿਲਣ ਆਏ ਸੀਗੇ ਤੇ ਬਹੁਤ ਹੀ ਅੱਛੇ ਕਪਲ ਹੈ ਤੇ ਬਹੁਤ ਜ਼ਿਆਦਾ ਇਹਨਾਂ ਦਾ ਇੱਕ ਵਿਜ਼ਨ ਹੈਗਾ ਕਿ ਅੱਗੇ ਇੱਕ ਤਾਂ ਇਹਨਾਂ ਨੇ ਮੇਰੇ ਨਾਲ ਸ਼ੇਅਰ ਕੀਤਾ ਕਿ ਇਹਨਾਂ ਦੇ ਹੁਣ ਤੱਕ ਨਾਰਥ ਇੰਡੀਆ ਦੇ ਵਿੱਚ 17 ਤੋਂ ਵਾਧੂ ਜੋ ਸੈਲੋਂ ਹੈ ਹੁਣ ਤੱਕ ਓਪਨ ਕਰ ਚੁੱਕੇ ਹੈ ਤੇ ਅੱਗੇ ਹੋਰ ਵੀ ਤਿੰਨ ਚਾਰ ਅੰਡਰ ਪ੍ਰੋਸੈਸ ਹੈ ਜਿਨ੍ਹਾਂ ਦੇ ਰੀਸੈਂਟ ਉਸਮੇਂ ਫਿਊਚਰ ਦੇ ਵਿੱਚ ਇਨੋਗ੍ਰੇਸ਼ਨਸ ਹੋਣਗੀਆਂ ਤੇ ਆਪਣੇ ਇੱਕ ਸੈਂਟਰ ਤੋਂ ਹੀ I think ਇਹ ਮੋਰ ਦੈਨ 50 ਤੋਂ 70 ਬੱਚਿਆਂ ਨੂੰ EMPLOYMENT ਦਿੰਦੇ ਹੈ ਤੇ ਲੋਕਲ ਬੱਚੇ ਕੰਮ ਕਰਦੇ ਤੇ ਲੋਕਲ ਇਕਨੋਮੀ ਨੂੰ ਬੜੀ ਹੈਲਪ ਮਿਲਦੀ ਹੈ। ਤੇ ਉੱਦਾਂ ਵੀ ਲੋਕਾਂ ਦੇ ਲਈ ਇੱਕ ਰੀਕ੍ਰੀਏਸ਼ਨ ਦੇ ਲਈ ਕਿ ਕਿੱਥੇ ਜਾਣਾ ਹੈਗਾ, ਤਿਆਰ ਹੋਣ ਦੇ ਲਈ ਇੱਕ ਵਧੀਆ ਜਗ੍ਹਾ ਹੈ, ਹਾਈਜੀਨਿਕ ਜਗ੍ਹਾ ਜੋ ਹੋ ਜਾਂਦੀ, ਸਾਰਿਆਂ ਨੂੰ ਹੀ ਲੋੜ ਪੈਂਦੀ ਹੈਗੀ ਸੈਲੂਨ ਦੀ। ਤੇ ਇੱਕ ਬਹੁਤ ਵਧੀਆ ਇਹਨਾਂ ਦਾ ਇੱਕ ਇਨੀਸ਼ੀਏਟਿਵ ਵੀ ਕਹਿ ਸਕਦੇ ਹੈ ਤੇ ਉਹਦਾ ਇੱਕ ਜੈਸਚਰ ਵੀ ਹੈਗਾ ਫॉर ਖੰਨਾ ਕਿ ਖੰਨਾ ਦੇ ਲੋਕਾਂ ਦੇ ਲਈ ਨੇ ਅੱਜ ਇਹ ਸੈਲੂਨ ਇਨੋਗਰੇਟ ਕੀਤਾ ਹੈਗਾ ਤੇ ਖੰਨਾ ਵਾਸੀਆਂ ਦੇ ਲਈ ਬਹੁਤ ਵਧੀਆ ਰਹੇਗਾ। ਤੇ ਇਹਨਾਂ ਦੋਨੋਂ ਇੰਨੇ ਪਿਆਰੇ ਜੋ ਇਹ ਕਪਲ ਹੈ, ਦਿਨੇਸ਼ ਜੀ ਤੇ ਏਕਤਾ ਜੀ, ਇਹਨਾਂ ਨੂੰ ਮੇਰੀ ਬਹੁਤ ਬਹੁਤ ਸ਼ੁਭਕਾਮਨਾਵਾਂ ਹੈ ਕਿ ਅੱਗੇ ਹੋਰ ਵੀ ਤਰੱਕੀਆਂ ਪਰਮਾਤਮਾ ਇਹਨਾਂ ਨੂੰ ਬਖਸ਼ਣ ਤੇ ਇਹਨਾਂ ਦੇ ਹੋਰ ਵੀ ਇੱਦਾਂ ਦੇ ਹੋਰ ਸੈਲੂਨ ਖੁੱਲਣ ਤੇ ਨਾਰਥ ਨਹੀਂ, ਪੂਰੇ ਹੀ ਇੰਡੀਆ ਤੇ ਵਰਲਡ ਓਵਰ ਇਹਨਾਂ ਦਾ ਇੱਕ one of the best chains of salon ਬਣੇ ਤੇ ਬਹੁਤ ਤਰੱਕੀਆਂ ਪਰਮਾਤਮਾ ਇਹਨਾਂ ਨੂੰ ਬਖਸ਼ਣ। ਤੇ ਅੱਜ ਦੇ ਇਸ ਇਨੋਗ੍ਰੇਸ਼ਨ ਦੇ ਲਈ ਵੀ ਇਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ।
Thank you.